ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ। ਮੈਂ ਪਾਸਟਰ ਪਵਨ ਜੋਸਫ ਚੌਹਾਨ ਲੁਧਿਆਣੇ ਤੋਂ। ਅੱਜ ਇੱਕ ਖਾਸ ਮੁੱਦੇ ਨੂੰ ਲੈ ਕੇ ਮੈਂ ਤੁਹਾਡੇ ਵਿੱਚ ਲਾਈਵ ਹਾਂ ਕਿ ਤੁਸੀਂ ਦੇਖਿਆ ਕਿ ਬੀਤੇ ਦਿਨਾਂ ਤੋਂ ਲਗਾਤਾਰ masih ਭਾਈਚਾਰੇ ਨੂੰ masih ਵਿਰੋਧੀ ਤਾਕਤਾਂ ਦੇ ਦੁਆਰਾ ਟਾਰਗੇਟ ਕੀਤਾ ਜਾ ਰਿਹਾ। ਕਦੀ ਉਹ ਪਰਮੇਸ਼ਰ ਦੇ ਸੇਵਕਾਂ ਨੂੰ, ਪਰਮੇਸ਼ਰ ਦੇ ਨਬੀਆਂ ਨੂੰ, ਪਰਮੇਸ਼ਰ ਦੇ ਦਾਸਾਂ ਨੂੰ ਉਹ ਗਲਤ ਬੋਲ ਰਹੇ ਨੇ, ਮੰਦਾ ਬੋਲ ਰਹੇ ਨੇ, ਤੇ ਕਦੀ ਉਹ ਚਰਚਿਜ਼ ਨੂੰ ਗਲਤ ਬੋਲ ਰਹੇ ਨੇ, ਖੁਦਾ ਦੇ ਕੰਮਾਂ ਨੂੰ ਗਲਤ ਬੋਲ ਰਹੇ ਨੇ। ਇੱਕ ਇੰਪੋਰਟੈਂਟ ਮੈਸੇਜ ਸਾਰੀ ਲੁਧਿਆਣੇ ਦੇ ਪਾਸਟਰ, ਸਭ ਖੁਦਾ ਦੇ ਸੇਵਕਾਂ ਦੇ ਲਈ ਔਰ ਸਾਰੇ masih ਕੌਮ ਦੇ ਲਈ ਆ ਕਿ ਅਸੀਂ ਕੱਲ ਸਾਰੇ ਗਿਆਰਾਂ ਵਜੇ ਜਗਰਾਉਂ ਪੁਲ ਦੇ ਉੱਤੇ ਇਕੱਠਾ ਹੋਣਾ ਵਾ ਕਿ ਅਸੀਂ ਜੋ ਲੋਕ ਖੁਦਾ ਦੇ ਦਾਸਾਂ ਔਰ ਸੇਵਕਾਂ ਬਾਰੇ ਬੋਲ ਰਹੇ ਆ, ਤੁਹਾਨੂੰ ਪਤਾ ਕਿ ਬੀਤੇ ਦਿਨਾਂ ਦੇ ਵਿੱਚ ਉਹਨਾਂ ਨੇ ਖੁਦਾ ਦੇ ਸੇਵਕਾਂ ਦਾ, ਖੁਦਾ ਦੇ ਦਾਸਾਂ ਦਾ, ਦਾਸੀਆਂ ਦਾ ਉਹਨਾਂ ਨੇ ਪੁਤਲੇ ਸਾੜੇ। ਤੇ ਇਸ ਰਿਗਾਰਡਿੰਗ ਆਪਾਂ ਕੱਲ ਪੂਰੇ ਗਿਆਰਾਂ ਵਜੇ ਜਗਰਾਉਂ ਪੁਲ ਦੇ ਉੱਤੇ ਇਕੱਠੇ ਹੋਣਾ ਵਾ ਮਾਰਨਿੰਗ ਨੂੰ। ਹਾਲੇਲੂਇਆ। ਤੁਹਾਨੂੰ ਪਤਾ ਵਾ ਕਿ ਸਮੇਂ-ਸਮੇਂ ਤੇ masih ਵਿਰੋਧੀ ਲੋਕ ਉੱਠਦੇ ਨੇ ਔਰ ਖੁਦਾ ਦੇ ਸੇਵਕਾਂ ਔਰ ਲੋਕਾਂ ਦੇ ਖਿਲਾਫ ਔਰ ਮਸੀਹਤ ਦੇ ਖਿਲਾਫ ਬੋਲਦੇ ਨੇ। ਬਹੁਤ ਹੀ ਮਾੜੀ ਗੱਲ ਆ ਕਿ ਸਰਕਾਰਾਂ ਜੋ ਸਮੇਂ ਦੀਆਂ ਨੇ ਔਰ ਪ੍ਰਸ਼ਾਸਨ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਨਹੀਂ ਦਿੰਦਾ। ਬਾਈਬਲ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਬਾਈਬਲ ਦੇ ਪੈਗਾਮ ਦੇ ਅਨੁਸਾਰ ਖੁਦਾ ਦੇ ਕਲਾਮ 'ਚ ਲਿਖਿਆ ਕਿ ਪ੍ਰਭੂ ਦੇ ਸੇਵਕ ਜਿਹੜੇ ਆ ਔਰ ਦੂਣੇ ਆਦਰ ਦੇ ਯੋਗ ਨੇ। ਹਾਲੇਲੂਇਆ। ਔਰ ਲਗਾਤਾਰ ਇਹਨਾਂ ਲੋਕਾਂ ਦੇ ਦੁਆਰਾ ਜੋ ਆਪਣੇ ਆਪ ਨੂੰ ਕੁਝ ਸਮਝਦੇ ਨੇ, ਲੇਕਿਨ ਸਿਰੇ ਦੇ ਨਿਕੰਮੇ ਬੰਦੇ, ਸਿਰੇ ਦੇ ਵਿਹਲੜ ਬੰਦੇ ਜਿਹੜੇ ਉੱਠ ਕੇ masih ਭਾਈਚਾਰੇ ਦੇ ਖਿਲਾਫ ਬੋਲਦੇ ਨੇ, ਟੀਆਰਪੀ ਲੈਣ ਦੇ ਲਈ ਖੁਦਾ ਦੇ ਸੇਵਕਾਂ ਦੇ ਖਿਲਾਫ ਬੋਲਦੇ ਨੇ, ਚਰਚਿਸ ਦੇ ਖਿਲਾਫ ਬੋਲਦੇ ਨੇ, ਉਹ ਉੱਠ ਕੇ ਮੂੰਹ ਚੱਕ ਕੇ ਜਿਹੜਾ ਮਰਜ਼ੀ ਬੋਲਣਾ ਸ਼ੁਰੂ ਹੋ ਜਾਂਦਾ ਵਾ। ਤੇ ਅਸੀਂ ਦੇਖਿਆ ਪਿਛਲੇ ਦਿਨਾਂ 'ਚ ਬਹੁਤ ਹੀ ਮੰਦੇ ਸ਼ਬਦ ਤੇਜਸਵੀ ਮਿਨਹਾਸ ਨਾਮ ਦੇ ਬੰਦੇ ਦੇ ਦੁਆਰਾ ਔਰ ਇੱਕ ਭਾਣਾ ਸਿੱਧੂ ਬੰਦਾ ਜਿਹਨੂੰ ਕੋਈ ਘਰ ਨਹੀਂ ਪੁੱਛਦਾ, ਉਹਦੇ ਦੁਆਰਾ ਬੋਲੇ ਗਏ ਖੁਦਾ ਦੇ ਸੇਵਕਾਂ ਨੂੰ, ਦਾਸਾਂ ਨੂੰ ਔਰ ਚਰਚਿਜ਼ ਨੂੰ ਔਰ ਖੁਦਾ ਦੇ ਕੰਮ ਨੂੰ ਉਹਨੇ ਪਖੰਡਵਾਦ ਦੱਸਿਆ। ਔਰ ਅੱਜ ਵੀ ਅਸੀਂ ਦੇਖਦੇ ਹਾਂ ਕਿ ਉਹ ਲੋਕ ਖੁੱਲ੍ਹੇਆਮ ਘੁੰਮ ਰਹੇ ਨੇ, ਉਹ masih ਦਾ ਵਿਰੋਧ ਕਰ ਰਹੇ ਨੇ, ਖੁਦਾ ਦੇ ਸੇਵਕਾਂ ਦੇ ਖਿਲਾਫ ਬੋਲ ਰਹੇ ਨੇ, ਚਰਚਾਂ ਦੇ ਖਿਲਾਫ ਬੋਲ ਰਹੇ ਨੇ। ਉਹ ਖੁਦਾ ਦੇ ਸੇਵਕ ਜਿਨ੍ਹਾਂ ਨੂੰ ਬਾਈਬਲ ਦੇ ਵਿੱਚ ਦੂਣਾ ਆਦਰ ਦਿੱਤਾ ਗਿਆ ਵਾ, ਤੇ ਅੱਜ ਵੀ ਉਹ ਸ਼ਰੇਆਮ ਪਰਮੇਸ਼ਰ ਦੇ ਲੋਕਾਂ ਦੇ ਖਿਲਾਫ ਬੋਲ ਰਹੇ ਨੇ। ਔਰ ਸਮੇਂ-ਸਮੇਂ ਤੇ ਏਦਾਂ ਦੇ ਲੋਕ ਉੱਠਦੇ ਆ ਔਰ ਪਰਮੇਸ਼ਰ ਦੇ ਲੋਕਾਂ ਔਰ ਸੇਵਕਾਂ ਦੇ ਖਿਲਾਫ ਉੱਠ ਕੇ ਔਰ ਮੰਦੀ ਔਰ ਭੈੜੀ ਸ਼ਬਦਾਵਲੀ ਬੋਲਦੇ ਨੇ। ਹਾਲੇਲੂਇਆ। ਤੇ ਸਾਨੂੰ ਚਾਹੀਦਾ ਵਾ ਕਿ ਆਉਣ ਵਾਲੇ ਟਾਈਮ 'ਚ ਕ੍ਰਿਸਮਸ ਨੇ ਔਰ ਰੈਲੀਆਂ ਵਾ ਕਿ ਅਸੀਂ ਇਕੱਠੇ ਹੋ ਕੇ ਸਾਰੇ ਪਾਸਟਰ ਸਾਹਿਬਾਨ, ਸਾਰੀ masih ਅਵਾਮ, ਸਾਰੀ ਕੌਮ, ਸਾਰੀ ਕਲੀਸਿਆਵਾਂ ਇੱਕ ਹੋ ਕੇ ਪ੍ਰਸ਼ਾਸਨ ਦੇ ਅੱਗੇ ਜਾਈਏ ਕਿ ਇਹਨਾਂ ਲੋਕਾਂ ਨੂੰ ਜਿਹੜੀ ਆ ਉਹ ਨੱਥ ਪਾਈ ਜਾਵੇ ਔਰ ਇਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਮੈਂ ਇੱਕ ਚੀਜ਼ ਨੂੰ ਨੋਟ ਕੀਤਾ ਜਿਨ੍ਹਾਂ ਲੋਕਾਂ ਨੂੰ ਘਰ ਨਹੀਂ ਪੁੱਛਿਆ ਜਾਂਦਾ, ਉਹਨਾਂ ਦੀਆਂ ਕੌਮਾਂ ਉਹਨਾਂ ਨੂੰ ਨਹੀਂ ਪੁੱਛਦੀਆਂ, ਉਹ ਮੂੰਹ ਚੁੱਕ ਕੇ masih ਭਾਈਚਾਰੇ ਦੇ ਔਰ ਖੁਦਾ ਦੇ ਸੇਵਕਾਂ ਦੇ ਖਿਲਾਫ ਬੋਲਦੇ ਨੇ। ਲੇਕਿਨ ਉਹ ਬੰਦੇ ਜਿਹੜੇ ਖੁਦਾ ਦੇ ਲੋਕਾਂ ਦੇ ਔਰ ਖੁਦਾ ਦੇ ਸੇਵਕਾਂ ਦੇ ਖਿਲਾਫ ਬੋਲਦੇ ਨੇ, ਇੱਕ ਚੀਜ਼ ਨੂੰ ਯਾਦ ਰੱਖੋ, ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਵਾ ਕਿ ਜੋ ਮੇਰੇ ਦਾਸਾਂ ਨੂੰ ਛੂੰਹਦਾ ਉਹ ਮੇਰੀ ਅੱਖ ਦੀ ਪੁਤਲੀ ਨੂੰ ਛੂੰਹਦਾ। ਤੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵਾ ਕਿ ਕਾਕਾ, ਤੁਸੀਂ ਖੁਦਾ ਦੇ ਸੇਵਕਾਂ ਦੇ ਨਹੀਂ, ਤੁਸੀਂ ਖੁਦਾ ਦੀਆਂ ਅੱਖਾਂ ਨੂੰ ਛੂਹ ਰਹੇ ਹੋ। ਤੇ ਜਦੋਂ ਤੁਸੀਂ ਜਿੰਦਾ ਖੁਦਾ ਦੀ ਅੱਖ ਦੀ ਪੁਤਲੀ ਨੂੰ ਛੂਹ ਰਹੇ ਹੋ ਤੇ ਉਹ ਤੁਹਾਨੂੰ ਕਦੀ ਵੀ ਏਦਾਂ ਨਹੀਂ ਰਹਿਣ ਦਊਗਾ। ਉਹ ਉਹ ਪਰਮੇਸ਼ਰ ਵਾ, ਜਦੋਂ ਉਹ ਬਦਲਾ ਲੈਂਦਾ ਤੇ ਫਿਰ ਉਹ ਆਵਾਜ਼ ਵੀ ਨਹੀਂ ਨਿਕਲਣ ਦਿੰਦਾ ਤੇ ਪਤਾ ਵੀ ਨਹੀਂ ਲੱਗਣ ਲੱਗਣ ਦਿੰਦਾ ਕਿ ਕਿਸ ਤਰ੍ਹਾਂ ਤੁਹਾਡੇ ਉਹ ਜੀਵਨਾਂ ਦੇ ਵਿੱਚ ਕੰਮ ਕਰੂਗਾ। ਤੋ ਮੇਰਾ ਇਹ ਸਾਰਾ ਸਾਰਿਆਂ ਨੂੰ ਇੱਕ ਮੈਸੇਜ ਵਾ ਕਿ ਇਹ ਲੜਾਈ ਕਿਸੇ ਇੱਕ ਚਰਚ ਦੀ ਨਹੀਂ ਹੈਗੀ, ਇਹ ਕਿਸੇ ਇੱਕ ਮਿਨਿਸਟਰੀ ਦੀ ਜਾਂ ਪਾਸਟਰ ਦੀ ਲੜਾਈ ਨਹੀਂ ਹੈਗੀ। ਇਹ ਲੜਾਈ ਜਿਹੜੀ ਆ, ਇਹ ਪੂਰੇ masih ਭਾਈਚਾਰੇ ਦੀ ਲੜਾਈ ਆ। ਅਗਰ ਅਸੀਂ ਅੱਜ ਇੱਕ ਮੰਚ ਤੇ ਇਕੱਠੇ ਨਹੀਂ ਹੋਵਾਂਗੇ ਤੇ ਕੱਲ ਨੂੰ ਉਹ ਕੱਲੇ ਕੱਲੇ ਨੂੰ ਟਾਰਗੇਟ ਕਰਨਗੇ ਔਰ ਉਹਨਾਂ ਦੇ ਉੱਤੇ ਵੀ ਇਸੇ ਤਰੀਕੇ ਦੇ ਨਾਲ ਉਹ ਦਬਾਅ ਪਾਉਣ ਦੀ ਕੋਸ਼ਿਸ਼ ਕਰਨਗੇ ਕਿ ਉਹ ਲੋਕ ਦੱਬੇ ਜਾਣ ਔਰ masih ਦਾ ਕੰਮ ਜਿਹੜਾ ਵਾ ਉਹ ਬੰਦ ਕੀਤਾ ਜਾਵੇ। ਤੁਹਾਨੂੰ ਪਤਾ ਕਿ ਪੁਰਾਣੇ ਸਮੇਂ ਤੋਂ ਹੀ, ਸ਼ੁਰੂਆਤ ਤੋਂ ਹੀ masih ਲੋਕਾਂ ਨੂੰ ਦੱਬਣ ਦੇ ਲਈ ਬਹੁਤ ਸਾਰੇ ਲੋਕ ਇਕੱਠੇ ਹੋਏ, ਲੇਕਿਨ ਕਿਸੇ ਦੇ ਜੋ ਉਹਨਾਂ ਦੀਆਂ ਭੈੜੀਆਂ ਔਰ ਬੁਰੀਆਂ ਯੁਕਤੀਆਂ ਚਾਲਾਂ ਸੀ, ਉਹ ਪੂਰੀਆਂ ਨਹੀਂ ਹੋ ਸਕੀਆਂ। ਤੇ ਸਾਨੂੰ ਇਹ ਵੀ ਵਿਸ਼ਵਾਸ ਆ ਕਿ ਇਹ ਲੋਕ ਜਿਨ੍ਹਾਂ ਦੀ ਕੋਈ ਵੈਲਿਊ ਅਸੀਂ ਆਪਣੇ ਆਪਣੇ ਵਿੱਚ ਨਹੀਂ ਸਮਝਦੇ, ਉਹ ਜਿਹੜੇ ਬੋਲ ਰਹੇ ਨੇ ਉੱਠ ਉੱਠ ਕੇ, ਅਸੀਂ ਇਹ ਜਾਣਦੇ ਹਾਂ ਕਿ ਇਹਨਾਂ ਦੇ ਬੋਲਿਆਂ ਵੀ ਕੁਝ ਨਹੀਂ ਹੋਣਾ। ਲੇਕਿਨ ਹੁਣ ਟਾਈਮ ਆ ਕਿ masih ਕੌਮ ਇਕੱਠੀ ਹੋਵੇ, ਜਵਾਬ ਦੇਵੇ ਇਹਨਾਂ ਲੋਕਾਂ ਨੂੰ, ਕਿਸ ਤਰ੍ਹਾਂ ਇਹਨਾਂ ਨੇ ਸਾਡੇ ਸਾਡੇ ਸੇਵਕਾਂ ਦਾ, ਪਰਮੇਸ਼ਰ ਦੇ ਲੋਕਾਂ ਦਾ, ਖੁਦਾ ਦੇ ਸੇਵਕਾਂ ਨੂੰ ਮਾੜਾ ਬੋਲਿਆ, ਕਿਸ ਤਰ੍ਹਾਂ ਇਹਨਾਂ ਨੇ ਚਰਚਿਜ਼ ਨੂੰ ਡੇਰੇ ਕਿਹਾ, ਕਿਸ ਤਰ੍ਹਾਂ ਇਹਨਾਂ ਨੇ ਖੁਦਾ ਦੇ ਲੋਕਾਂ ਦੇ ਖਿਲਾਫ ਉੱਠ ਕੇ ਆਵਾਜ਼ ਚੱਕੀ ਔਰ ਉਹਨਾਂ ਦੇ ਪੁਤਲੇ ਸਾੜੇ। ਤੇ ਅੱਜ ਵੀ masih ਕੌਮ ਅਗਰ ਚੁੱਪ ਰਹੂਗੀ ਤੇ ਕੱਲ ਨੂੰ ਇਹ ਸਾਡੇ ਤੇ ਹੋਰ ਹੈਵੀ ਹੋਣਗੇ। ਮੈਨੂੰ ਪਤਾ, ਅਗਰ ਅਸੀਂ ਪੁਰਾਣਾ ਨਿਯਮ ਵੀ ਪੜ੍ਹ ਲਈਏ ਤੇ ਪੁਰਾਣੇ ਨਿਯਮ ਦੇ ਵਿੱਚ ਵੀ ਯੋਧੇ ਹੈਗੇ ਸੀ ਔਰ ਪੁਰਾਣੇ ਨਿਯਮ 'ਚ ਵੀ ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਪਰਮੇਸ਼ਰ ਦੇ ਲਈ ਖੜੇ ਹੋਏ ਆ, ਸ਼ਹਾਦਤਾਂ ਦਿੱਤੀਆਂ ਵੀ ਆ ਤੇ ਸ਼ਹੀਦ ਹੋਏ ਵੀ ਆ। ਲੇਕਿਨ ਨਯਾ ਨਿਯਮ ਸਾਨੂੰ ਪਿਆਰ ਕਰਨਾ ਸਿਖਾਉਂਦੇ ਆ, ਨਯਾ ਨਿਯਮ ਸਾਨੂੰ ਲਵ ਕਰਨਾ ਸਿਖਾਉਂਦੀ ਆ। ਲੇਕਿਨ ਭਾਰਤ ਦਾ ਸੰਵਿਧਾਨ ਸਾਨੂੰ ਇਹ ਵੀ ਸਿਖਾਉਂਦਾ ਵਾ ਕਿ ਅਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ, ਆਪਣੇ ਧਰਮ ਦੀ ਪ੍ਰੈਕਟਿਸ ਕਰ ਸਕਦੇ ਹਾਂ, ਆਪਣੇ ਧਰਮ ਨੂੰ ਜਿਸ ਤਰ੍ਹਾਂ ਮਰਜ਼ੀ ਅਸੀਂ ਚਲਾ ਸਕਦੇ ਹਾਂ। ਇਹ ਪਖੰਡਵਾਦ ਦੱਸਦੇ ਨੇ ਕਿ ਕ੍ਰਿਸਚੀਅਨਿਟੀ 'ਚ ਪਖੰਡਵਾਦ ਹੁੰਦਾ। ਹਜ਼ਾਰਾਂ ਵੀਡੀਓਜ਼ ਇਦਾਂ ਦੀਆਂ ਨੇ ਕਿ ਜਿਹਦੇ ਵਿੱਚ ਉਹ ਦਾਅਵਾ ਕਰਦੇ ਨੇ ਕਿ ਤਿੰਨ ਦਿਨਾਂ 'ਚ ਕੈਂਸਰ ਸਹੀ ਹੋ ਜਾਊਗਾ, ਫਲਾਨੀ ਜਗ੍ਹਾ ਤੇ ਇਸ ਤਰ੍ਹਾਂ ਕਰੋ ਤੇ ਉੱਥੇ ਤੁਹਾਨੂੰ ਸ਼ਿਫਾ ਮਿਲ ਜੂਗੀ। ਤੇ ਇਹ ਪਖੰਡਵਾਦ ਇਹਨਾਂ ਨੂੰ ਆਪਣੇ ਧਰਮ ਦਾ ਨਜ਼ਰ ਨਹੀਂ ਆ ਰਿਹਾ, ਜਦ ਕਿ ਇਹਨਾਂ ਨੂੰ ਆਪਣੇ ਧਰਮ ਦੇ ਪਖੰਡਵਾਦ ਨੂੰ ਪਹਿਲਾਂ ਸੈੱਟ ਕਰਨਾ ਚਾਹੀਦਾ ਵਾ, ਆਪਣੇ ਧਰਮ ਦੀਆਂ ਚੀਜ਼ਾਂ ਨੂੰ ਇਹਨਾਂ ਨੂੰ ਸੈੱਟ ਕਰਨਾ ਚਾਹੀਦਾ ਵਾ। ਇਹ ਮੂੰਹ ਚੁੱਕਦੇ ਆ ਔਰ masih ਭਾਈਚਾਰੇ ਦੇ ਖਿਲਾਫ ਬੋਲਦੇ ਨੇ, ਮੂੰਹ ਚੁੱਕਦੇ ਆ, ਫੇਮਸ ਹੋਣ ਦੇ ਲਈ ਖੁਦਾ ਦੇ ਸੇਵਕਾਂ ਨੂੰ ਬੋਲਣਾ ਸ਼ੁਰੂ ਕਰ ਦਿੰਦੇ ਨੇ। ਔਰ ਦੋ ਚਾਰ ਜਣੇ ਉੱਠਦੇ ਆ, ਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਇੱਕ ਨਵਾਂ ਬੰਦਾ ਉੱਠਿਆ, ਤੇਜਸਵੀ ਮਿਨਹਾਸ, Punjab ਬਚਾਓ ਮੋਰਚਾ। Punjab ਕਿਹਦੇ ਤੋਂ ਬਚਾਉਣਾ ਚਾਹੀਦਾ? ਖੁਦਾ ਦੇ ਸੇਵਕਾਂ ਤੋਂ, ਉਹ ਸੇਵਕਾਂ ਤੋਂ ਜਿਨ੍ਹਾਂ ਨੇ ਯੰਗ ਯੂਥ ਨੂੰ, ਨਵੀਂ ਪੀੜ੍ਹੀ ਨੂੰ ਜਿਹੜੇ ਨਸ਼ਿਆਂ ਦੇ ਵਿੱਚ ਡੁੱਬੇ ਹੋਏ ਸੀ, ਉਹ ਸੇਵਕਾਂ ਨੂੰ ਜਿਨ੍ਹਾਂ ਦੇ ਇਹਨਾਂ ਨੇ ਪੁਤਲੇ ਸਾੜੇ, ਜਿਨ੍ਹਾਂ ਨੇ ਲੱਖਾਂ ਯੂਥ ਨੂੰ, ਲੱਖਾਂ ਮੁੰਡਿਆਂ ਨੂੰ, ਕੁੜੀਆਂ ਨੂੰ ਜਿਹੜੇ ਗਲਤ ਸੰਗਤੀ ਔਰ ਗਲਤ ਕੰਮਾਂ ਦੇ ਵਿੱਚ ਸੀ, ਉਹਨਾਂ ਨੂੰ ਬਚਾਇਆ, ਉਹਨਾਂ ਨੂੰ ਨਵਾਂ ਜੀਵਨ ਦਿੱਤਾ ਪ੍ਰਭੂ ਯਿਸੂ masih ਦੇ ਵਿੱਚ। ਉਹਨਾਂ ਮਾਵਾਂ ਦੇ ਪੁੱਤਾਂ ਨੂੰ ਜਿਨ੍ਹਾਂ ਮਾਵਾਂ ਦੇ ਮਾਵਾਂ ਰੋਂਦੀਆਂ ਸੀ ਕਿ ਸਾਡੇ ਪੁੱਤ ਮਰਨ ਲੱਗੇ ਨੇ, ਉਹਨਾਂ ਨੂੰ ਬਚਾਇਆ ਔਰ ਉਹਨਾਂ ਨੂੰ ਅੱਜ ਪ੍ਰਭੂ ਦੇ ਰਾਹ ਤੇ ਤੋਰਿਆ ਔਰ ਸਾਫ਼ ਸੁਥਰੇ ਕਰ ਦਿੱਤਾ। ਅੱਜ ਇਹ ਲੋਕ ਉਹਨਾਂ ਤੋਂ Punjab ਨੂੰ ਬਚਾਉਣਾ ਚਾਹੁੰਦੇ ਨੇ। Punjab ਨੂੰ ਬਚਾਉਣ ਦੀ ਲੋੜ ਆ ਨਸ਼ੇ ਤਸਕਰਾਂ ਤੋਂ, Punjab ਨੂੰ ਬਚਾਉਣ ਦੀ ਲੋੜ ਆ ਉਹਨਾਂ ਵਿਰੋਧੀ ਤਾਕਤਾਂ ਤੋਂ ਜਿਹੜਾ ਜਿਹੜੇ ਦੇਸ਼ ਨੂੰ ਜਾਂ Punjab ਨੂੰ ਤੋੜਨਾ ਚਾਹੁੰਦੇ ਨੇ। Punjab ਨੂੰ ਮਸੀਹਾਂ ਤੋਂ ਕੋਈ ਖਤਰਾ ਨਹੀਂ। ਬਾਈਬਲ ਸਾਨੂੰ ਦੱਸਦੀ ਆ ਕਿ ਜਿਸ ਦੇਸ਼ ਤੁਸੀਂ ਰਹੋ ਉਸ ਦੇਸ਼ ਦੇ ਲਈ ਤੁਸੀਂ ਦੁਆ ਕਰੋ। ਬਾਈਬਲ ਸਾਨੂੰ ਦੱਸਦੀ ਆ ਜਿਹੜੇ ਤੁਹਾਡੇ ਉੱਤੇ ਅਧਿਕਾਰੀ ਠਹਿਰਾਏ ਹੋਏ ਨੇ ਉਹਨਾਂ ਅਧਿਕਾਰੀਆਂ ਦੇ ਲਈ ਤੁਸੀਂ ਦੁਆ ਕਰੋ। ਤੇ ਅਸੀਂ ਲਗਾਤਾਰ ਆਪਣੇ ਦੇਸ਼ ਦੇ ਲਈ, ਭਾਰਤ ਦੇ ਲਈ, ਇੰਡੀਆ ਦੇ ਲਈ ਜਿੰਨੇ ਖੁਦਾ ਦੇ ਸੇਵਕ ਦਾਸ ਤੇ ਦਾਸੀਆਂ ਨੇ ਉਹ ਪ੍ਰਾਰਥਨਾ ਕਰਦੇ ਨੇ ਔਰ ਸ਼ੁਰੂ ਤੋਂ ਕਰਦੇ ਆਏ ਔਰ ਅੱਜ ਤੱਕ ਅਸੀਂ ਭਾਰਤ ਦੇ ਲਈ, ਇੰਡੀਆ ਦੇ ਲਈ ਪ੍ਰਾਰਥਨਾ ਕਰਦੇ ਹਾਂ, Punjab ਲਈ ਪ੍ਰਾਰਥਨਾ ਕਰਦੇ ਹਾਂ, Punjab ਦੀ ਅਮਨ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। ਔਰ ਇੱਥੋਂ ਤੱਕ ਕਿ ਅਸੀਂ ਆਪਣੇ ਪ੍ਰਧਾਨ ਮੰਤਰੀ ਦੇ ਲਈ ਔਰ ਆਪਣੇ ਸੀਐਮ ਸਾਹਿਬ ਲਈ ਵੀ, ਜੋ Punjab 'ਚ ਇਸ ਟਾਈਮ ਮੌਜੂਦਾ ਸੀਐਮ ਸਾਹਿਬ ਨੇ ਔਰ ਪ੍ਰਸ਼ਾਸਨ ਵਾ, ਅਸੀਂ ਪ੍ਰਾਰਥਨਾ ਕਰਦੇ ਹਾਂ। ਸਾਡੇ ਤੋਂ ਕੀ ਖਤਰਾ ਹੋ ਸਕਦਾ Punjab ਨੂੰ? ਲੇਕਿਨ ਕਹਿ ਲੋ ਟੀਆਰਪੀ ਲੈਣ ਦੇ ਲਈ ਮੂੰਹ ਚੁੱਕ ਕੇ masih ਭਾਈਚਾਰੇ ਦੇ ਖਿਲਾਫ ਬੋਲਣਾ ਸ਼ੁਰੂ ਕਰਦੇ ਆ। ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਵੀ ਕਿ ਇਹਨਾਂ ਲੋਕਾਂ ਦੇ ਉੱਤੇ ਨੱਥ ਪਾਈ ਜਾਵੇ, ਇਹਨਾਂ ਲੋਕਾਂ ਨੂੰ ਦੇਖਿਆ ਜਾਵੇ। ਔਰ ਕੱਲ ਦੇ ਲਈ ਮੇਰੇ ਸਾਰੇ ਜਿੰਨੇ ਲੋਕ ਤੁਸੀਂ ਦੇਖ ਰਹੇ ਹੋ, ਮੈਨੂੰ ਵਾਚ ਕਰ ਰਹੇ ਹੋ, ਮੈਂ ਪਾਸਟਰ ਪਵਨ ਜੋਸਫ ਲੁਧਿਆਣੇ ਤੋਂ ਕੱਲ ਦੇ ਲਈ ਮੈਂ ਤੁਹਾਨੂੰ ਇਨਵਾਈਟ ਕਰਦਾ ਤੁਹਾਨੂੰ ਮੈਂ ਕਿ ਤੁਸੀਂ ਸਾਰੇ ਜਣੇ ਸਵੇਰੇ ਗਿਆਰਾਂ ਵਜੇ ਜਗਰਾਉਂ ਪੁਲ ਦੇ ਉੱਤੇ ਪਹੁੰਚੋ, ਤਾਂ ਕਿ ਅਸੀਂ ਇਹਨਾਂ ਲੋਕਾਂ ਨੂੰ ਨੱਥ ਪਾ ਸਕੀਏ, ਅਸੀਂ ਦੱਸ ਸਕੀਏ ਕਿ masih ਭਾਈਚਾਰਾ ਇੱਕ ਵਾ ਔਰ ਜੇ ਕੋਈ ਸਾਡੇ ਖਿਲਾਫ ਖੜਾ ਹੋਊਗਾ ਉਹਨੂੰ ਉਹਨੂੰ ਪੌਂਦੜੇ ਪੈਰ ਵਾਪਸ ਲੋਟਣਾ ਪਊਗਾ, ਉਹਨੂੰ ਸ਼ਰਮਿੰਦਾ ਹੋਣਾ ਪਊਗਾ। ਕੱਲ ਯੂਨਿਟੀ ਦਿਖਾਉਣ ਦਾ ਟਾਈਮ ਵਾ ਤੇ ਸਾਰੇ ਖੁਦਾ ਦੇ ਸੇਵਕ ਜੋ ਆਦਰ ਦੇ ਯੋਗ ਨੇ, ਦੁੱਗਣੇ ਆਦਰ ਦੇ ਯੋਗ ਆ। ਮੈਂ ਪਾਸਟਰ ਪਵਨ ਜੋਸਫ ਤੁਹਾਨੂੰ ਕੱਲ ਇਨਵਾਈਟ ਕਰਦਾ ਕਿ ਤੁਸੀਂ ਸਭ ਜਣ ਆਪਣੀਆਂ ਟੀਮਾਂ, ਆਪਣੇ ਚਰਚਿਸ ਨੂੰ ਲੈ ਕੇ, ਆਪਣੇ ਲੋਕਾਂ ਨੂੰ ਲੈ ਕੇ ਕੱਲ ਗਿਆਰਾਂ ਵਜੇ ਤੁਸੀਂ ਜਗਰਾਉਂ ਪੁਲ ਦੇ ਉੱਤੇ ਪਹੁੰਚੋ, ਤਾਂ ਕਿ ਇਹਨਾਂ masih ਵਿਰੋਧੀ ਲੋਕਾਂ ਨੂੰ ਨੱਥ ਪਾਈ ਜਾ ਸਕੇ। ਆਉਣ ਵਾਲੀ ਕ੍ਰਿਸਮਸ, ਆਉਣ ਵਾਲੀਆਂ ਸ਼ੋਭਾ ਯਾਤਰਾ ਅਸੀਂ ਆਰਾਮ ਔਰ ਸ਼ਾਂਤੀਮਈ ਢੰਗ ਦੇ ਨਾਲ ਅਸੀਂ ਕੱਢ ਸਕੀਏ। ਮੇਰੇ ਹਿਸਾਬ ਨਾਲ ਨਾ ਸਾਨੂੰ ਸ਼ਾਸਨ ਨੂੰ ਦੱਸਣ ਦੀ ਲੋੜ ਆ, ਨਾ ਸਾਨੂੰ ਪ੍ਰਸ਼ਾਸਨ ਨੂੰ ਦੱਸਣ ਦੀ ਲੋੜ ਆ, ਕਿਉਂਕਿ ਉਹ ਜਾਣਦੇ ਨੇ masih ਭਾਈਚਾਰਾ ਸ਼ਾਂਤੀ ਪਸੰਦ ਲੋਕ ਆ ਔਰ ਇਸੇ ਚੀਜ਼ ਦਾ ਫਾਇਦਾ ਜਿਹੜਾ ਵਾ masih ਵਿਰੋਧੀ ਲੋਕ ਉਠਾਉਂਦੇ ਨੇ। ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਅਗਰ masih ਭਾਈਚਾਰਾ ਸ਼ਾਂਤੀ ਪਸੰਦ ਲੋਕ ਵਾ ਤੇ ਉਹਨਾਂ ਨੂੰ ਆਪ ਹੀ ਇਹਨਾਂ ਲੋਕਾਂ ਨੂੰ ਨੱਥ ਪਾ ਲੈਣੀ ਚਾਹੀਦੀ ਆ, ਆਪ ਹੀ ਇਹਨਾਂ ਦੇ ਉੱਤੇ ਕੰਮ ਕਰ ਲੈਣਾ ਚਾਹੀਦਾ। ਸੋ ਕੱਲ ਸਾਰੇ ਜਣੇ ਆਪਣੇ ਕੰਮਾਂ ਤੋਂ ਟਾਈਮ ਕੱਢੋ। ਕਿਸੇ ਇੱਕ ਚਰਚ ਦਾ ਮੁੱਦਾ ਹੈ ਨਹੀਂ ਗਾ ਇਹ, ਇਹ ਪੂਰੇ masih ਭਾਈਚਾਰੇ ਦਾ ਔਰ ਕੌਮ ਦਾ ਮੁੱਦਾ ਵਾ। ਅਗਰ ਤੁਸੀਂ ਅੱਜ ਨਾ ਖੜੇ ਹੋਏ ਤੇ ਇਹ ਤੁਹਾਡੇ ਲਈ ਬਹੁਤ ਹੀ ਸ਼ਰਮ ਦੀ ਗੱਲ। ਸੋ ਸਾਰੇ masih ਕੌਮ, ਸਾਰੇ ਪਾਸਟਰ, ਸਾਰੇ ਸੇਵਕ, ਸਾਰੇ ਖੁਦਾ ਦੇ ਆਦਰ ਦੇ ਯੋਗ ਦਾਸ, ਸਭ ਜਨ ਇਕੱਠੇ ਹੋਵੋ ਤਾਂ ਕਿ ਇਹਨਾਂ ਦੁੱਕੀ ਤਿੱਕੀ ਬੰਦੀਆਂ ਬੰਦਿਆਂ ਨੂੰ ਜਿਹੜੇ ਉੱਠਦੇ ਔਰ ਬੋਲਦੇ ਆ ਖੁਦਾ ਦੇ ਸੇਵਕਾਂ ਦੇ ਖਿਲਾਫ, ਕੱਲ ਇਹਨਾਂ ਨੂੰ ਦੱਸ ਦਿੱਤਾ ਜਾਵੇ ਕਿ ਤੁਸੀਂ ਅਗਰ ਸਾਡੇ ਖਿਲਾਫ ਬੋਲੋਗੇ ਤੇ ਅਸੀਂ ਤੁਹਾਨੂੰ ਮੂੰਹ ਤੋੜ ਜਵਾਬ ਦੇਵਾਂਗੇ ਯਿਸੂ masih ਨਾਸਰੀ ਦੇ ਨਾਮ ਦੇ ਵਿੱਚ। ਤੇ ਕੱਲ ਸਾਰੇ ਜਣੇ ਪੂਰੇ ਗਿਆਰਾਂ ਵਜੇ ਉਸ ਜਗ੍ਹਾ ਦੇ ਉੱਤੇ ਪਹੁੰਚੋ, ਸਾਰੇ ਜਣੇ, ਤਾਂ ਕਿ ਜਿੱਦਾਂ ਇਹਨਾਂ ਨੇ ਪਰਮੇਸ਼ਰ ਦੇ ਦਾਸ ਔਰ ਦਾਸੀ ਦਾ ਪੁਤਲਾ ਸਾੜਿਆ, ਇਹਨਾਂ ਨੂੰ ਦੱਸਿਆ ਜਾਵੇ ਕਿ ਕੋਈ ਇਕੱਲਾ ਇਕੱਲਾ ਨਹੀਂ, masih ਭਾਰਾ ਇਕੱਠਾ ਇਕੱਠਾ ਵਾ masih ਭਾਈਚਾਰਾ। ਔਰ ਜਦੋਂ ਅਸੀਂ ਇਕੱਠੇ ਹੋ ਕੇ ਖੜ ਜਾਵਾਂਗੇ, ਸ਼ੈਤਾਨ ਨੂੰ, ਵਿਰੋਧੀਆਂ ਨੂੰ ਸ਼ਰਮਿੰਦਾ ਹੋਣਾ ਹੀ ਪਊਗਾ ਯਿਸੂ masih ਨਾਸਰੀ ਦੇ ਨਾਮ ਦੇ ਵਿੱਚ। ਤੇ ਸਾਰੇ ਜਣੇ ਕੱਲ ਜ਼ਰੂਰ ਪਹੁੰਚੋ ਗਿਆਰਾਂ ਵਜੇ, ਤੁਸੀਂ ਸਾਰਿਆਂ ਨੇ ਪਹੁੰਚਣਾ ਵਾ ਔਰ ਸ਼ਾਂਤੀਮਈ ਢੰਗ ਦੇ ਨਾਲ ਅਸੀਂ ਉੱਥੇ ਆਪਣੀ ਗੱਲ ਰੱਖਣੀ ਆ। ਤੇ ਮੇਰਾ ਬਿਲੀਵ ਆ ਅਸੀਂ ਵਿਰੋਧੀਆਂ ਨੂੰ ਸ਼ਰਮਿੰਦਾ ਹੁੰਦੇ ਦੇਖਾਂਗੇ ਔਰ ਸ਼ੈਤਾਨ ਵੀ ਸ਼ਰਮਿੰਦਾ ਹੋਊਗਾ ਯਿਸੂ masih ਦੇ ਨਾਮ 'ਚ। ਤੇ ਸਾਰੇ ਜਣੇ ਪੂਰੇ ਗਿਆਰਾਂ ਵਜੇ ਨੋਟ ਕਰ ਲਿਓ ਕਿ ਗਿਆਰਾਂ ਵਜੇ ਤੁਸੀਂ ਜਗਰਾਉਂ ਪੁਲ ਲੁਧਿਆਣਾ ਦੇ ਉੱਤੇ ਪਹੁੰਚ ਜਾਣਾ ਵਾ। ਇਕੱਠੇ ਹੋ ਕੇ ਅਸੀਂ ਬਾਕੀ ਦੀ ਡਿਸਕਸ਼ਨ ਸਵੇਰੇ ਮਾਰਨਿੰਗ ਉੱਥੇ ਕਰਾਂਗੇ ਕਿ ਅਸੀਂ ਉੱਥੇ ਕੀ ਕਰਨਾ। ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ। ਖੁਦਾ ਦੇ ਜਿੰਨੇ ਸੇਵਕ ਦੇਖ ਰਹੇ ਨੇ, ਦਾਸ ਦਾਸੀਆਂ, ਤੁਸੀਂ ਪਲੀਜ਼ ਇਹਨੂੰ ਕਾਈਂਡਲੀ ਸ਼ੇਅਰ ਕਰ ਦਿਓ ਅੱਗੇ ਸਾਰੇ ਗਰੁੱਪਸ ਦੇ ਵਿੱਚ, ਜਿੰਨੇ ਲੋਕ, ਜਿੰਨੇ masih ਭਾਈਚਾਰੇ ਦੇ ਭੈਣ ਭਰਾ ਦੇਖ ਰਹੇ ਨੇ, ਸ਼ੇਅਰ ਕਰੋ ਕਿ ਕੱਲ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਣੇ ਉੱਥੇ ਇਕੱਠੇ ਹੋ ਸਕੀਏ। ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ।